इस पंजाब की धरती पे खड़े होकर के ये प्रवीण फौजी बोल रहा, जो डॉक्टरों ने निर्णय कराया एक एक चीज देख करके, सोच के, और मैं इन डॉक्टरों
ਵੀਰੇ, ਪਿੱਛੇ ਹੋਇਓ ਸਾਰੇ ਜਣੇ। Randeep Malik ਦਾ। ਆ ਲਓ ਜੀ, ਸਰਟੀਫਿਕੇਟ ਦਿਓ ਸਰ। ਡਾਕਟਰ ਸਾਹਿਬ ਜੀ, ਆਇਓ ਜੀ।
ਬਾਈ, ਫੋਟੋ ਖਿਚਾ ਲਓ, ਨਾਲ ਨਾਲ ਹੋ ਜਾਓ ਦੋ ਮਿੰਟ।
ਡਾਕਟਰ ਫਨੀਸ਼ ਤਿਆਰ ਰਵੇ।
ਵੀਰੇ, ਸਾਈਡ ਤੇ ਹੋ ਵੀਰੇ।
ਜਸਵਿੰਦਰ ਸਿੰਘ ਪੁੱਤਰ ਭੋਲਾ ਸਿੰਘ ਸਲਾਬਤਪੁਰਾ, ਦੋ ਸੌ ਚੁਤਾਲੀ ਨੰਬਰ ਟੋਕਨ, ਜ਼ਿਲ੍ਹਾ ਬਠਿੰਡੇ ਦਾ ਕੱਟਾ ਜੀ।
ਠੀਕ ਹੈ ਜੀ।
ਸੱਤਵੇਂ ਨੰਬਰ ਤੇ ਆ ਗਿਆ ਜੀ ਕੱਟਾ। ਆ ਸੱਤਵੇਂ ਨੰਬਰ ਦਾ ਜੀ, ਸਲਾਬਤਪੁਰੇ ਪਿੰਡ ਤੋਂ ਬਾਈ ਜਸਵਿੰਦਰ ਸਿੰਘ ਦਾ ਕੱਟਾ ਸੱਤਵੇਂ ਨੰਬਰ ਤੇ ਆਇਆ ਜੀ।
ਸੱਤਵੇਂ ਤੇ ਆ ਗਿਆ।
ਆਜੋ ਜੀ, ਕਰ ਲਓ ਫੋਟੋ।
ਦੇ ਬਾਈ, ਨਾਲ ਨਾਲ ਹੋ ਜਾਓ, ਉਸੇ ਵੇਲੇ ਨਾਲ ਹੋ ਜਾਇਆ ਕਰੋ। ਦੇਖਿਓ ਜੀ ਬਾਈ, ਦੇਖਿਓ ਸਾਹਮਣੇ।
ਇਹ ਜੀ ਸੱਤਵੇਂ ਨੰਬਰ ਤੇ ਕੱਟਾ ਆਇਆ ਬਾਈ ਜਸਵਿੰਦਰ ਸਿੰਘ ਭੋਲਾ, ਪਿੰਡ ਸਲਾਬਤਪੁਰਾ, ਜ਼ਿਲ੍ਹਾ ਬਠਿੰਡਾ।
ਬਾਈ, ਦੇਖਿਓ ਜੀ। ਠੀਕ ਹੈ ਜੀ, ਹੋ ਗਈ, ਹੋ ਗਈ ਹੈ ਜੀ।
ਫੋਟੋ ਕਰੋ, ਫੋਟੋ ਕਰੋ, ਕੋਈ ਨਾ ਯਾਰ।
ਕਰੋ ਕਰੋ ਬਈ। ਬਹੁਤ ਬਹੁਤ ਮੁਬਾਰਕਬਾਦ। ਛੇਵੇਂ ਨੰਬਰ ਤੇ ਟੋਕਨ ਨੰਬਰ ਅਠਾਰਾਂ ਸੌ ਤਿਰਾਸੀ, ਬਰਿੰਦਰ ਸਿੰਘ ਸ਼੍ਰੀ ਚੰਦ, ਖੇਰਾ ਖੇਰਾ ਵਾਲੀ, ਸਿਰਸਾ।
ਲਓ ਜੀ ਦੋਸਤੋ, ਆਹ ਕੱਟਾ ਆਪਣਾ ਆ ਗਿਆ ਸੱਤਵੇਂ ਨੰਬਰ ਦੇ ਉੱਤੇ।
ਹਾਂਜੀ, ਛੇਵਾਂ ਨੰਬਰ। ਲਓ ਜੀ, ਕਰਾ ਲਓ ਫੋਟੋ ਵੀਰੇ।
ਦੇਖੋ।
ਹਾਂਜੀ ਬਈ ਜਸਵੀਰ, ਆਇਓ, ਆ ਜਾਓ ਬਈ।
ਦੇਖੋ ਵੀ,
ਆ ਜਾਓ ਬਈ ਜਸਵੀਰ।
ਇਹ ਕੱਟਾ ਆਇਆਗਾ ਸੱਤਵੇਂ ਨੰਬਰ ਦੇ ਉੱਤੇ।
ਨੰਬਰ ਤੋਂ ਪੰਜ ਨੰਬਰ ਹੈ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਬਾਈ, ਕਿਹੜੇ ਪਿੰਡੋਂ ਪਹੁੰਚੇ ਹੋ?
ਸਲਾਬਤਪੁਰੇ ਤੋਂ ਬਾਈ।
ਸਲਾਬਤਪੁਰੇ ਤੋਂ, ਠੀਕ ਹੈ। ਤੇ ਆਪਣਾ ਕੱਟਾ ਹੈ ਸੱਤਵੇਂ ਨੰਬਰ ਤੇ ਆ ਗਿਆ ਹੈ ਨਾ?
ਹਾਂਜੀ, ਸੱਤਵੇਂ ਤੇ ਪੂਰਾ ਸੰਤੁਸ਼ਟ ਆ ਜੀ।
ਖੁਸ਼ ਹੋ? ਠੀਕ ਹੈ। ਤੇ ਇਹਦੀ ਉਮਰ ਕਿੰਨੀ ਕੁ ਆ ਗਈ?
ਹਾਂਜੀ, ਇਹਦੀ ਦੋ ਦੰਦ ਕੱਟਾ ਜੀ।
ਉਮਰ ਉਮਰ ਕਿੰਨੀ ਆ? ਦੋ ਦੰਦ ਆ, ਠੀਕ ਆ।
ਹਾਂਜੀ, ਇਹ ਬਾਈ ਐਮਰਤੀ ਦਾ ਪੁੱਤ ਆ ਵੀਰੇ।
ਤੇ ਕਿਹੜੇ ਬੁੱਲ ਦਾ ਬੱਚਾ ਇਹ? ਐਮ ਉਨੱਤੀ ਦਾ, ਠੀਕ ਆ।
ਹਾਂ, ਐਮਰਤੀ ਦਾ।
ਤੇ ਮਾਂ ਇਹਦੀ ਮਦਰ?
ਇਹਦੀ ਮਾਂ ਮਾਂ ਵੀਹ ਲੀਟਰ ਪਹਿਲੇ ਸੂਏ।
ਮਾਂ ਵੀਹ ਲੀਟਰ ਰਿਕਾਰਡ ਆ ਮਾਂ ਦਾ, ਠੀਕ ਆ।
ਆਪਾਂ ਚਵਾਈ ਨਹੀਂ ਕਰਾ ਸਕੇ, ਪਰ ਮਾਂ ਆਪਣੇ ਕੋਲ ਹੀ ਆ, ਅੱਗੇ ਤਿਆਰ ਕਰਾਂਗੇ, ਫਿਰ ਚਵਾਈ ਵੀ ਕਰਾਂਗੇ।
ਠੀਕ ਆ, ਠੀਕ ਆ। ਤੇ ਇਹਦਾ ਗੇੜਾ ਦਵਾ ਦਿਓ। ਲੋ ਵੀ ਦੋਸਤੋ, ਇਹ ਕੱਟਾ ਸੱਤਵੇਂ ਨੰਬਰ ਤੇ ਆਏਗਾ ਪਿੰਡ ਸਲਾਬਤਪੁਰੇ ਤੋਂ। ਗੇੜਾ ਲਵਾ ਲਾਏ। ਬਹੁਤ ਚੰਗਾ, ਬਹੁਤ ਸੋਹਣਾ ਕੱਟਾ ਹੈਗਾ, ਸਾਫ ਸੁਥਰਾ ਕੱਟਾ ਹੈਗਾ, ਟੈਸਟੀਕਲਾਂ ਦਾ ਬਹੁਤ ਸਾਫ ਹੈਗਾ, ਦੇਖ ਸਕਦੇ ਹੋ ਤੁਸੀਂ, ਬਹੁਤ ਚੰਗਾ ਕੱਟਾ ਹੈਗਾ,
ਇਹ ਆ ਗਿਆ ਜੀ ਚੌਥੇ ਨੰਬਰ ਤੇ ਕੱਟਾ ਜੀ।
ਦੇਖ ਸਕਦੇ ਹੋ।
ਚੌਥੇ ਨੰਬਰ ਤੇ ਕੱਟਾ ਹੈ ਜੀ ਜਗਸੀਰ ਸਿੰਘ ਛੱਜੂ। ਬਹੁਤ ਬਹੁਤ ਮੁਬਾਰਕਬਾਦ।
ਬਲ
B F A ਦਾ ਚੌਥੇ ਨੰਬਰ, ਦੋ ਦੰਦ ਮੱਕਾ। ਲਓ ਜੀ, ਗੋਪੀ ਬੁੱਲ ਦਾ ਕੱਟਾ ਆ ਗਿਆ ਜੀ ਚੌਥੇ ਨੰਬਰ ਤੇ।
ਗੋਪੀ ਬੰਦਾ ਕੱਟਾ ਹੈਗਾ ਜੀ ਇਹ, ਤੇ ਡਾਕਟਰ ਸਾਹਿਬ ਵੀ ਵਿੱਚ ਪਹੁੰਚ ਚੁੱਕੇ ਆ।
ਲਓ ਜੀ, ਹੁਣ ਆ ਗਿਆ ਡਾਕਟਰ ਸਾਹਿਬ।
ਹਾਂਜੀ, ਆ ਦਿਓ ਸਰਟੀਫਿਕੇਟ ਆ ਦੇ ਮੇਰੇ ਸਰਟੀਫਿਕੇਟ। ਤੀਜੇ ਡਾਕਟਰ ਸਾਹਿਬ ਦੇਣਗੇ, ਜੋ ਜੱਜ ਜੱਜਮੈਂਟ ਕਰ ਰਹੇ ਸੀ ਡਾਕਟਰ ਰਜਨੀਸ਼,
ਦੇਖਿਓ ਜੀ, ਵੇਟ ਕਰਿਓ ਜੀ, ਵੇਟ।
ਡਾਕਟਰ ਰਵੀਕਾਂਤ ਗੁਰੂ ਅੰਗਦ ਦੇਵ ਯੂਨੀਵਰਸਿਟੀ ਤੋਂ। ਤੀਜੇ ਨੰਬਰ ਦੀ ਫੁਲਕਾਰੀ Randeep Malik, ਖਾੜਾ ਖੇੜੀ, ਹਿਸਾਰ ਜ਼ਿਲ੍ਹੇ ਦਾ ਰਣਦੀਪ ਮਲਕ ਦਾ ਕੱਟਾ ਤੀਜੇ ਨੰਬਰ ਤੇ ਆ ਗਿਆ ਜੀ।
ਹਾਂਜੀ, ਸਾਹਮਣੇ ਦੇਖ।
ਇੱਥੇ ਰੋਕ ਲਓ ਜੀ,
ਬਾਈ, ਥੋੜਾ ਸਾਈਡ, ਫੋਟੋ ਖਿੱਚਣ ਨੂੰ ਜਗ੍ਹਾ ਦੇ ਦਿਓ ਵੀਰੇ, ਫੋਟੋ ਲਈ ਜਗ੍ਹਾ ਦੇ ਦਿਓ ਯਾਰ।
ਗਾਂਹ ਕਰੋ ਜੀ। ਰਣਦੀਪ ਮਲਕ ਦਾ ਆ ਲਓ ਜੀ ਸਰਟੀਫਿਕੇਟ ਦਿਓ ਸਰ। ਡਾਕਟਰ ਸਾਹਿਬ ਜੀ ਆਇਓ ਜੀ।
ਬਾਈ, ਫੋਟੋ ਖਿਚਾ ਲਓ, ਨਾਲ ਨਾਲ ਹੋ ਜਾਓ ਦੋ ਮਿੰਟ।
ਡਾਕਟਰ ਰਜਨੀਸ਼ ਆਏ ਜੀ, ਆਏ ਜਾ ਸਾਹਿਬ।
ਆ ਜਾਓ, ਆ ਜਾਓ, ਉਹਨਾਂ ਖਿੱਚੀ ਜਾਣਾ ਯਾਰ।
ਡਾਕਟਰ ਰਜਨੀਸ਼, ਲਓ ਜੀ ਸਰ ਸਰਟੀਫਿਕੇਟ। ਬਹੁਤ ਬਹੁਤ ਧੰਨਵਾਦ ਡਾਕਟਰ ਰਜਨੀਸ਼ ਦਾ। ਥੋੜਾ ਪਿੱਛੇ ਰਹੋ ਬਈ, ਝੋਟਾ ਕਿਸੇ ਦਾ ਸੱਟ ਫੇਟ ਦਾ ਲਾ ਦੇ ਕੇ ਵੀਰੇ। ਬਈ ਰਣਦੀਪ ਮਲਕ, ਥਰਡ ਪੋਜੀਸ਼ਨ, ਬਹੁਤ ਬਹੁਤ ਮੁਬਾਰਕਬਾਦ ਵੀਰੇ।
ਅੱਗੇ ਆ ਜਾਓ, ਫੋਟੋ ਖਿਚਾ ਲਓ। ਵੀਰੇ, ਦੇਖਿਓ ਸਾਈਡ ਤੇ ਫੋਟੋ ਖਿੱਚੀ ਯਾਰ, ਥੋੜਾ ਸਾਈਡ ਦਿਓ ਕਰਿਓ ਵੀਰੇ, ਸਾਈਡ ਯਾਰ। ਉਹ ਇੱਕ ਮਿੰਟ
ਥੋੜਾ ਪਿੱਛੇ ਨੂੰ ਹੋ ਵੀਰੇ, ਥੋੜਾ ਪਿੱਛੇ ਹੋ ਜਾਓ, ਪਿੱਛੇ ਹੋ ਜਾਓ ਜੀ।
ਫੋਟੋ ਖਿੱਚ ਲੈਣ ਦਿਓ ਯਾਰ ਥੋੜੇ।
ਸੈਕੰਡ, ਸੈਕੰਡ ਹੈ ਜੀ, ਸੈਕੰਡ ਵਾਲਾ ਜੀ।
ਦੇਖਿਓ ਜੀ ਸਾਹਮਣੇ।
ਲਓ ਜੀ, ਹੁਣ ਫਸਟ ਦਾ ਬਣਾਂਗੇ ਪਹਿਲਾਂ। ਆਹ ਦੋ ਕੱਟੇ ਰਹਿ ਗਏ ਨੇ, ਫਸਟ ਦਾ ਤੇ ਕਿਹੜਾ ਤੇ ਸੈਕੰਡ ਕਿਹੜਾ? ਪਹਿਲਾਂ ਫਸਟ ਦਾ ਕਰਾਂਗੇ ਜੀ। ਵੀਰੇ ਪਿੱਛੇ ਹੋ ਯਾਰ, ਬਾਹਰ ਆ ਗਏ।
ਯਾਰ, ਪਿੱਛੇ ਹੋ ਜਾਓ ਯਾਰ।
ਅਸੀਂ ਤਾਂ ਪਿੱਛੇ ਹੋ। ਲਓ ਜੀ, ਸੈਕੰਡ ਕੱਟਾ ਆਇਆਗਾ, ਟੋਕਨ ਨੰਬਰ ਦੋ ਸੌ ਛਿਆਸੀ, ਪ੍ਰਦੀਪ ਅਮਨ ਕੁਮਾਰ। ਆ ਲਓ ਜੀ ਸਰਟੀਫਿਕੇਟ ਲਓ ਜੀ। ਸੈਕੰਡ ਕੱਟਾ ਜੀ, ਟੋਕਨ ਨੰਬਰ ਦੋ ਸੌ ਛਿਆਸੀ। ਆ ਲਓ ਜੀ। ਆ ਵੀਰੇ ਪਿੱਛੇ ਹੋ ਜਾਓ, ਪਿੱਛੇ। ਆ ਵੀਡੀਓ ਪਿੱਛੇ, ਪਿੱਛੇ ਵੀਰੇ, ਪਿੱਛੇ ਹੋ ਜਾਓ, ਪਿੱਛੇ ਹੋ ਵੀਰੇ, ਪਿੱਛੇ ਹੋ, ਪਿੱਛੇ ਭਰਾ ਬਣ ਕੇ ਪਿੱਛੇ ਹੋ ਜਾਓ।
ਪਿੱਛੋਂ ਕੇ ਬਣੀ ਵੀਡੀਓ ਵੀਰੇ। ਨਹੀਂ ਨਹੀਂ, ਤੁਹਾਡੀ ਫੋਟੋ ਹੀ ਨਹੀਂ ਆਉਣੀ ਤੁਹਾਡੇ ਤੋਂ।
ਥੋੜਾ ਪਿੱਛੇ ਹੋ ਸਾਰੇ ਜਣੇ, ਤੁਸੀਂ ਪਿੱਛੇ ਰਹੋ, ਤੁਸੀਂ ਪਿੱਛੇ ਹੋ ਜਾਓ।
ਵੀਰੇ, ਕਰਿਓ, ਨਾਲ ਆਇਓ ਜੀ, ਨਾਲ ਆਇਓ।
ਹਲੋ ਵੀਰੇ, ਪਿੱਛੇ ਹੋ ਜਾਓ।
ਡਾਕਟਰ ਸਾਹਿਬ, ਨਾਲ ਹੋ ਜਾਓ, ਨਾਲ ਹੋ ਜਾਓ।
ਫੌਜੀ ਸਾਹਿਬ ਥੋੜਾ, ਫੌਜੀ ਸਾਹਿਬ ਮੌਕਾ ਮੈਨੂੰ ਥੋੜਾ ਸਵਾਗਤ ਕਰੋ।
ਡਾਕਟਰ ਸਾਹਿਬ, ਨਾਲ ਆਇਓ ਜੀ। ਦੇਖਿਓ, ਥੋੜਾ ਅੱਗੇ ਕਰ ਲਓ, ਅੱਗੇ ਕਰ ਲਓ, ਅੱਗੇ ਲੈ ਜਾਓ ਇਹਨੂੰ, ਅੱਗੇ ਲੈ ਜਾਓ ਥੋੜਾ। ਵੀਰੇ, ਸਾਈਡ ਤੇ ਹੋ ਜੀ।
ਲਓ ਜੀ, ਇਹ ਦੂਜੇ ਨੰਬਰ ਦਾ ਚੈਂਪੀਅਨ ਕੱਟਾ।
ਇਹ ਦੂਜੇ ਨੰਬਰ ਦਾ ਲਓ ਜੀ, ਇਹ ਆ ਗਿਆ ਜੀ ਦੋ ਵਾਰ ਚੈਂਪੀਅਨ।
ਠੀਕ ਹੈ ਜੀ।
ਆ ਚੈਂਪੀਅਨ।
ਉੱਧਰ ਜਾਓ, ਉੱਧਰ ਕਰ ਲਓ, ਉੱਧਰ ਕਰ ਲਓ, ਉੱਧਰ ਕਰ ਲਓ।
ਵੀਰੇ ਹੁਣ ਦੇਣਾ ਨਹੀਂ, ਸਨਮਾਨ ਨਹੀਂ ਕਰਨਾ ਹਜੇ, ਹਜੇ ਨਹੀਂ ਕਰਨਾ ਬਈ, ਗਰਾਊਂਡ ਖਾਲੀ ਕਰ ਦਿਓ।
ਜੀ ਸਾਹਿਬ।
ਵੀਰੇ ਹਜੇ ਰਸ਼ ਘਟਾਓ, ਪਿੱਛੇ ਕਰੋ, ਪਿੱਛੇ ਫੌਜੀ ਸਾਹਿਬ।
ਪਿੱਛੇ ਕਰ ਕੋਈ ਬੰਦੇ ਨੂੰ ਆ ਦੇਣ। ਹਾਂਜੀ ਬਈ, ਅਸੀਂ ਸਰਟੀਫਿਕੇਟ ਓਨਾ ਚਿਰ ਨਹੀਂ ਦੇਣਾ ਜਿੰਨਾ ਚਿਰ ਰਸਤਾ ਨਹੀਂ ਖੁੱਲਦਾ।
आज इस पंजाब की धरती पे खड़ा होकर के ये प्रवीण फौजी बोल रहा, जो डॉक्टरों ने निर्णय कराया एक एक चीज देख करके सोच के, और मैं इन डॉक्टरों का भाई तहे दिल से धन्यवाद करना चाहता हूँ।
ਵੀਰੇ, ਪਿੱਛੇ ਹੋਇਓ ਸਾਰੇ ਜਣੇ। ਲਓ ਜੀ, ਉਹਨੇ ਫੜਾ ਬੋਲਤਾ ਦਈਏ।
मुकाबले में भाई इन्होंने तो ये
ਲਓ ਜੀ, ਪ੍ਰਵੀਨ ਕੁਮਾਰ ਬਸਨ ਸ਼ਰਮਾ ਦਾ ਪੁੱਤਰ, ਬਾਪਰਾ ਪਿੰਡ ਵਿਭਾਣੀ ਵਾਲੇ ਦਾ ਕੱਟਾ ਪਹਿਲੇ ਨੰਬਰ ਤੇ ਆ ਗਿਆ ਜੀ।
ਨਾਲ ਹੋ ਜਾਓ ਨਾਲ।
ਪਹਿਲੇ ਨੰਬਰ ਦਾ ਹੈ ਕੱਟਾ। ਪਰ ਵੀਰੇ, ਫੋਟੋ ਤਾਂ ਹੋਣੀ ਨਹੀਂ ਯਾਰ, ਕੋਈ ਚੈਂਪੀਅਨ ਬਣਿਆ, ਕੋਈ ਫੋਟੋ ਨਹੀਂ ਹੋਣੀ। ਥੋੜਾ ਦੂਰ ਹੋ ਜਾਓ।
ਚਲੋ ਕਰਿਓ ਥੋੜਾ ਇਹਨਾਂ ਨੂੰ ਇਹਨਾਂ ਨੂੰ ਕਰਾਇਓ ਪਿੱਛੋਂ ਪਿੱਛੋਂ ਕਰਾਇਓ ਪਿੱਛੋਂ
ਖੜੋ ਬਈ ਜਸਵੀਰ, ਅੱਗੇ ਖੜੋ।
रिज्यूम ये देखो भाई, मूर्ति देख लो, ये सच्चाई की मूर्ति है जो डॉक्टर साहब ने इतने
ਰਿਜ਼ਿਊਮ ਕਰ। ਦੇਖਿਓ ਜੀ।
ਹਾਂਜੀ,
लेकर के फैसले करे।
ਮੇਰੇ ਹੱਥ ਥੋੜਾ ਪਰਾਂ ਕਰਿਓ।
और आप लोगों को बता देना चाहता हूँ, इसी धरती पर पीरी कैटेगरी में भी ये प्रथम था और आज दो दांत में प्रथम बना है।
ਮੈਕ ਤੇ ਬੁਲਾਵਾਂਗੇ ਪ੍ਰਵੀਨ, ਪ੍ਰਵੀਨ ਜੀ, ਮੈਕ ਤੇ ਬੁਲਾਵਾਂਗੇ।
और
ਔਰ ਮੈਕ ਤੇ ਬੁਲਾਵਾਂਗੇ ਵੀਰੇ, ਮੈਕ ਤੇ, ਠੀਕ ਹੈ?
ਭਰਾਵਾ
ਵੇਟ ਕਰੋ, ਪਹਿਲਾਂ ਫੋਟੋ ਕਰਾ ਲਓ।
ਬੁੱਲਣਾ ਅੱਗੇ ਲਿਆਓ ਲੀਲੂ, ਬਾਈ ਦੇਖਿਓ।
ਲਓ ਜੀ, ਅੱਜ ਦਾ ਮੁਕਾਬਲਾ ਸਮਾਪਤ ਹੋ ਚੁੱਕਿਆ। ਬੋਲੇ ਸੋ ਨਿਹਾਲ। ਫੌਜੀ ਸਾਹਿਬ, ਅੱਧਾ ਗੱਲ ਕਰਿਓ।
ਬਾਈ ਬੰਨੇ ਦੇ
सबसे पहले तो मैं पूरी इस कमेटी का धन्यवाद करना चाहता हूं जिन्होंने भाई इतना सफल आयोजन कराया और किसानों को, पशुपालकों को ये दिखाया कि अपने पशु कैसे तैयार किया जाते हैं। और जो एक एक जो सेलेक्टर, जो जजों की टीम इन्होंने सेलेक्ट करके छाटी गई, मैं ये कहता हूँ एक एक बुल का एक एक अंश देखना बड़ा मुश्किल हो जाता है एडल्ट बुलों में, और एक एक उनका चीज देख करके जो भाई आज पोजीशन दी गई है, जिस भाई का तीसरे नंबर पर रहा उसको भी बधाई, दूसरे पर रहा उसको भी बधाई, प्रथम रहा उसको भी बधाई, और जो सातवां आए हैं मैं ये कहता हूँ वो भी खराब बुल नहीं है, और उन्होंने सीख करके जाना है इस धरती से कि अच्छे बुल कैसे तैयार किया जाते हैं और कौन से कौन से हमने सिमनों का प्रयोग करके आगे बढ़ना। भाई कोई भी सिमन अच्छे लगे, पूरा रिकॉर्ड जान करके, ब्रीड वैल्यू देख करके, डी एन ए देख करके उनके सिमनों का प्रयोग करोगे तो आप भी जरूर आगे बढ़ोगे। और मैं फिर इस कमेटी का धन्यवाद करना चाहता हूँ कि भाई ऐसा ऐसा भाई मेला हर बार लगे, कोई इनाम के लिए नहीं इधर पहुंचता, लेकिन जो अच्छे फैसले आते हैं उसको देख करके जरूर पहुंचते हैं। और जो आप लोगों ने देखा होगा, चाहे पशुओं के पानी पीने की व्यवस्था हो, चाहे उनका भाई खान पान की व्यवस्था हो, चाहे लाइट की व्यवस्था हो, अगर लाइट चली गई तो कमेटी एक मिनट में संभालती थी कि उस टेंट में लाइट नहीं है, उसका पशु बीमार है या उसका मेडिसिन की सुविधा है, तो ये टीम मैं ये कहता हूँ भाई, वो कहते हैं ना भाई, वो एक वो आता है भाई दस में से दस कितने पॉइंट दोगे। मैं ये कहता हूँ पूरी जनता ने भी इस टीम को भाई पूरे पॉइंट देने चाहिए जो इतना एक्टिव रहते हैं। नहीं तो लाइट चली गई तो एक घंटे तक कोई पूछता नहीं भाई लाइट भी गई हुई है क्या। तो बहुत बहुत धन्यवाद। और मैं फिर इसे पंजाब की धरती को प्रणाम करता हूँ भाई। ये दो दांत कैटेगरी में प्रथम रहा और इससे पहले पिछले साल आया था खीरी कैटेगरी में, जब भी ये प्रथम रहा था। और मेरा बलवान गुण जो एक साल की कैटेगरी में वो भी प्रथम रहा। और मैं आशा करता हूँ फिर ऐसे मेले लगे और मैं बार बार मैं इधर आता रहूँ। धन्यवाद। जय हिंद, जय भारत, जय गुरु।
ਤੋਂ ਪਹਿਲੇ ਨੰਬਰ ਵਾਲਾ ਝੋਟਾ ਤੁਸੀਂ ਚੈੱਕ ਕਰ ਸਕਦੇ ਹੋ।
ਇਹ ਸੀ ਪ੍ਰਵੀਨ ਫੌਜੀ ਦਾ ਵੀ ਪਹਿਲੇ ਨੰਬਰ ਝੋਟਾ, ਬਹੁਤ ਖੂਬਸੂਰਤ ਆ।
ਇਹ ਸ਼ੇਰਾ ਫੌਜੀ ਹੈ ਨਾ, ਇਹ ਪਿਛਲੀ ਵਾਰ ਵੀ ਚੈਂਪੀਅਨ ਸੀਗਾ।
ਸ਼ੇਰਾ ਫੌਜੀ ਆ ਇਹ, ਪੀਸੀ ਪੰਜ, ਇਹ ਪੀਸੀ ਪੰਜ ਸੌ ਪਝੱਤਰ ਦਾ ਬੱਚਾ ਆ, ਪੀਸੀ ਪੰਜ ਸੌ ਪਝੱਤਰ ਦਾ ਬੱਚਾ।
ਬਾਈ ਪਿੰਦੀ ਸਿੱਧੂ, ਪ੍ਰਧਾਨ B F A, ਵੀਰੇ ਜਲਦੀ ਤੋਂ ਜਲਦੀ ਸਟੇਜ ਦੇ ਉੱਪਰ ਪਹੁੰਚੋ।
ਪੀਸੀ ਪੰਜ ਸੌ ਪਝੱਤਰ ਦਾ ਬੱਚਾ ਇਹ, ਦੇਖ ਸਕਦੇ ਹੋ ਟੈਸਟੀਕਲ।
ਪਾਸ ਵੀ ਆ।
ਇਹ ਪਿਛਲੀ ਵਾਰ ਵੀ ਚੈਂਪੀਅਨ ਸੀਗਾ ਇਸੇ ਮੇਲੇ ਦਾ ਤੇ ਇਸ ਵਾਰ ਵੀ ਚੈਂਪੀਅਨ ਆ ਦੋ ਦੰਦ ਕੈਟਾਗਰੀ ਦੇ ਵਿੱਚ।
ਲੱਕੀ ਸੰਧੂ ਜੀ, ਸਾਰੀ ਕਮੇਟੀ ਸਟੇਜ ਦੇ ਉੱਪਰ ਪਹੁੰਚੋ ਜੀ ਜਲਦੀ ਤੋਂ ਜਲਦੀ। ਆਪਾਂ ਜੱਜ ਸਾਹਿਬ ਦਾ ਸਨਮਾਨ ਕਰਨਾ ਜੀ, ਜਲਦੀ ਪਹੁੰਚੋ।
ਪਿਛਲੀ ਵਾਰ ਇਹ ਖੀਰੀ ਕੈਟਾਗਰੀ ਦੇ ਵਿੱਚ ਚੈਂਪੀਅਨ ਸੀਗਾ।
बलवान ਕਿਹੜੇ ਬੁੱਲ ਦਾ ਇਹ?
ਹਾਂਜੀ, ਇਹ ਪੰਚਾਇਤੀ ਬੁੱਲ ਬੱਚਾ ਹੈ।
पंचायती का बच्चा ये शेरा फौजी पीछे पाँच सौ पिछहत्तर का है।
ਇਹ ਕਿਹੜਾ ਬੁੱਲ ਆ?
ਇਹ ਇਹ ਉਸਕਾ ਬੱਚਾ ਆ, ਇਹ ਉਸਕਾ
ये अंगद है
ਫੌਜੀ ਸਾਹਿਬ,
ਬੇਟਾ ਹੈ।
भाई, दूसरा बुल है ये अंगद फौजी
ਪ੍ਰਵੀਨ ਫੌਜੀ ਜੀ ਨੂੰ ਅਪੀਲ ਆ ਵੀ ਜਲਦੀ ਤੋਂ ਜਲਦੀ
ਸ਼ੇਰੇ ਫੌਜੀ ਦਾ ਭਾਈ ਆਇਆ ਹੈ, ਭਾਈ ਉਹਨੇ।
भाई भी नहीं है ये
ਵੀਡੀਓ ਵਾਲਾ ਕੰਮ ਨਿਬੇੜ ਕੇ
ਇਹ ਅੰਗਦ ਫੌਜੀ ਆ।
दूसरा अंगद, अंगद फौजी है।
ਅੱਛਾ, ਇਹ
ਅੱਛਾ, ਇਹ ਅੰਗਦ
ਆਪਦੇ ਟੈਂਟ ਕੰਨੀ ਰਵਾਨਾ
ਅੰਗਦ ਫੌਜੀ ਆ।
ਫੌਜੀ ਫੌਜੀ ਆ,
ਹੋਵੋ ਜੀ।
ਇਹ ਅੰਗਦ ਫੌਜੀ ਬੁੱਲ ਆ ਜੀ।
ਅੰਗਦ ਫੌਜੀ ਬੁੱਲ का नाम है।
ਆਪਾਂ ਨੂੰ ਥੋੜਾ ਭੁਲੇਖਾ ਲੱਗ ਗਿਆ ਸੀਗਾ ਤੇ ਬਹੁਤ ਚੰਗਾ ਬੁੱਲ ਆ, ਪੰਚਾਇਤੀ ਬੁੱਲ ਦਾ ਬੱਚਾ ਇਹ,
ये पंचायती बुल का बच्चा है। मैं कौन सा वो
ये बलवान बुल हबड़ा बैंड चंद्रपाल के अंदर बलवान
बलवान बुल, उसका बेटा है। इसका डीएनए टेस्ट वगैरह हुआ कि
डायरेक्ट उसका बच्चा है।
डायरेक्ट क्रॉस का बच्चा है। लो जी, उस पंचायती बुल का डायरेक्ट क्रॉस का बच्चा है।
ਪੰਚਾਇਤੀ ਬੁੱਲ ਦਾ ਬੱਚਾ ਜੀ ਇਹ।
ਤੇਈ ਪਲੱਸ ਦੁੱਧ ਹੈ।
ਤੇਈ ਕਿਲੋ ਮਾਂ ਦਾ ਦੁੱਧ ਹੈ।
ਆਇਆ ਹੈ ਤੇ ਵੀ ਆਇਆ ਕੋਈ ਬੱਚੇ ਵੀ ਆਏ ਸੀਮਨ ਤੇ ਆ ਗਿਆ। ਤੇ ਆਪਣਾ ਨੰਬਰ ਬੋਲ ਦੋ ਬੜਾ ਜੀ।
ਟੈਸਟੀਕਲ ਦੇਖੋ ਇਹਦੇ,
ਚੁਹੱਤਰ ਨੌ ਸੌ ਸੱਤਰ ਇਕਿਆਸੀ ਦੋ ਸੌ ਸੱਤਰ।
इक्यासी जीरो सत्तर सीमन तैयार है।
ਲਓ ਜੀ, ਇਹ ਨੰਬਰ ਆ ਤੇ ਵੀ ਤਾਂ ਸੀਮਨ ਵੀ ਤਿਆਰ ਆ।
ਦੇਖ ਸਕਦੇ ਹੋ ਜੀ ਇਹ ਬੁੱਲ।
ਬਹੁਤ ਸਿਆਣੇ ਬੋਲ, ਬਹੁਤ ਵਧੀਆ ਬੀਐਫਏ ਕਮੇਟੀ ਨੇ ਫੈਸਲਾ ਕੀਤਾ ਦੋ ਦੰਦ।